ਮੈਂ ਦੋ ਵਾਰੀ ਹਾਰਿਆ ਵਾਂ, ਮੈਨੂੰ ਲੋਕ ਪਸੰਦ ਕਰਦੇ ਨੇ, ਨਹੀਂ ਕਰਦੇ, ਇਹ ਜਨਤਾ ਟਾਈਮ ਆਉਣ ਤੇ ਦੱਸੇਗੀ ਨਾ। ਇਹ ਕਿਸੇ ਦੇ ਕਹਿਣ ਦੇ ਨਾਲ ਥੋੜ੍ਹਾ ਮੈਨੂੰ ਲੋਕਾਂ ਨੇ ਪਸੰਦ ਕਰਨਾ ਜਾਂ ਮੈਨੂੰ ਪਸੰਦ ਨਹੀਂ ਕਰਨਾ। ਇਹ ਮੇਰਾ ਆਪਣਾ ਕਿਰਦਾਰ ਹੈਗਾ। ਉਹ ਜਿਹੜੇ ਆਦਮੀ ਨੂੰ ਲੋਕਾਂ ਨੇ ਪੰਜ ਸਾਲ ਬਾਅਦ ਚੁਣਿਆ ਸੀ, ਅਗਰ ਉਹ ਦੋ ਸਾਲਾਂ ਬਾਅਦ ਹੀ ਅਸਤੀਫਾ ਦੇ ਕੇ ਚਲੇ ਜਾਂਦਾ ਹੈਗਾ, ਜਨਤਾ ਨਾਲ ਧੋਖਾ ਕਰਦਾ ਹੈ, ਕਿਆ ਅੱਛੀ ਗੱਲ ਹੈਗੀ ਹੈ? ਅੱਜ ਲੋਕੀ ਇੱਕ ਨਵੇਂ ਅੱਛੇ ਉਮੀਦਵਾਰ ਦੀ ਤਲਾਸ਼ 'ਚ ਨੇ ਔਰ ਇਸ ਕਰਕੇ ਹੁਣ ਅੱਜ ਆਮ ਆਦਮੀ ਪਾਰਟੀ ਨੇ ਮੈਨੂੰ ਮੌਕਾ ਦਿੱਤਾ ਹੈ ਔਰ ਮੈਂ ਜਾਵਾਂਗਾ। ਇਹ ਜਨਤਾ ਦੇਖੇਗੀ ਮੇਰੇ ਬਾਰੇ, they will decide.
Sheetal Agrawal ਹੋਰੀ ਕਹਿੰਦੇ ਨੇ ਕਿ ਬਈ ਅ, ਆਮ ਆਦਮੀ ਪਾਰਟੀ ਸਿਰਫ ਜਿਹੜੀ ਹੈਗੀ ਉਹ ਵਾਅਦੇ ਕਰਦੀ ਹੈ, ਵਾਅਦੇ ਵਾਅਦੇ ਨੇ ਉਹ ਖੋਖਲੇ ਨੇ, ਕੋਈ ਵੀ ਕੰਮ ਜਿਹੜਾ ਹੈਗਾ ਹੈ ਉਹ ਨਹੀਂ ਕਰਦੀ, ਸਿਰਫ ਵਾਅਦੇ ਕਰਦੀ ਹੈ, ਕੰਮ ਕੋਈ ਨਹੀਂ ਕਰਦੀ।
ਅਗਰ ਕੋਈ ਵਿਧਾਇਕ ਹੋ ਕੇ, ਐਮਐਲਏ ਹੋ ਕੇ ਕੰਮ ਨਹੀਂ ਕਰਾ ਸਕਿਆ, ਹਰ ਸਰਕਾਰ ਕੰਮ ਕਰਨਾ ਚਾਹੁੰਦੀ ਹੈ, ਕੰਮ ਕਰਦੀ ਹੈ। ਔਰ ਕਿਹੜੀ ਸਰਕਾਰ ਜਿਹੜੀ ਆਪਣੇ ਵਿਧਾਇਕ ਦਾ ਕੰਮ ਨਹੀਂ ਕਰਦੀ? ਕਰਦੀਆਂ ਨੇ। ਤੁਸੀਂ ਕੰਮ ਕਰਾਓ ਹੀ ਨਾ, ਤੁਸੀਂ ਕੰਮ ਕਰਾ ਹੀ ਨਾ ਪਾਓ ਤੇ ਤੁਸੀਂ ਕਹੋ ਸਰਕਾਰ ਕੰਮ ਨਹੀਂ ਕਰਦੀ, ਇਹ ਗਲਤ ਹੈਗਾ।
ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਮੋਹਿੰਦਰ ਭਗਤ ਹੋਰੀ ਸਾਡੇ ਨਾਲ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ। ਸਵੇਰ ਤੋਂ ਹੀ ਚਰਚਾਵਾਂ ਕਾਫੀ ਚੱਲ ਰਹੀਆਂ ਨੇ। ਭਗਤ ਜੀ, ਪਹਿਲਾਂ ਤਾਂ ਬਹੁਤ ਬਹੁਤ ਅ, ਤੁਹਾਨੂੰ ਮੁਬਾਰਕਾਂ, ਤੁਹਾਨੂੰ ਟਿਕਟ ਮਿਲ ਗਈ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੇ ਵੀਰ ਦਾ, ਤੁਸੀਂ ਆ ਕੇ ਆਪਣੇ ਚੈਨਲ ਰਾਹੀਂ ਮੇਰੇ ਵਿਚਾਰ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਸ ਦੇ ਨਾਲ ਹੀ ਮੈਂ ਆਪਣੀ ਹਾਈ ਕਮਾਂਡ ਦਾ, ਆਪਣੇ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ ਸਰਕਾਰ, ਉਹਦੇ ਨਾਲ ਨਾਲ ਸਾਡੇ ਪੰਜਾਬ ਦੇ ਜਨਤਾ ਦੇ ਹਰਮਨ ਪਿਆਰੇ ਨੇਤਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ, ਤਾਂ ਕਿ ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਪ੍ਰਗਟ ਕੀਤਾ ਹੈ। ਉਹਦੇ ਨਾਲ ਹੀ ਡਾਕਟਰ ਸੰਦੀਪ ਪਾਠਕ ਜੀ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਹੈ। ਮੈਂ ਪੂਰਾ ਉਹਨਾਂ ਨੂੰ ਵਾਅਦਾ ਕਰਦਾ ਹਾਂ, ਮੈਂ ਪੂਰਾ ਭਰੋਸਾ ਦਿਵਾਉਂਦਾ ਹਾਂ ਕਿ ਮੈਂ ਦਿਨ ਰਾਤ ਮਿਹਨਤ ਕਰਕੇ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗਾ।
ਵਿਰੋਧੀ ਤੁਹਾਡੇ ਹੁਣ ਆ, ਅ, ਕਾਂਗਰਸ ਹੈਗੀ ਹੈ, ਬੀਜੇਪੀ ਹੈ, ਸ਼ੀਤਲ ਅਗਰਾਲ ਹੋਰਾਂ ਨੂੰ ਵੀ ਟਿਕਟ ਮਿਲੀ ਹੈ। ਉਹ ਟਿਕਟ ਮਿਲਦੇ ਸਾਰ ਹੀ ਤੁਹਾਡੇ ਉੱਤੇ ਕਾਫੀ ਹੈਵੀ ਹੋਈ, ਕਹਿੰਦੇ ਕਿ ਬਈ ਦੋ ਵਾਰੀ ਹਾਰਿਆ ਹੋਇਆ ਹੈ, ਅ, ਨਾ ਤਾਂ ਇਹਨੂੰ ਲੋ ਵਿਧਾਨ ਸਭਾ ਦੇ ਵਿੱਚ ਲੋਕਾਂ ਨੇ ਪਸੰਦ ਕੀਤਾ ਤੇ ਨਾ ਹੀ ਲੋਕ ਸਭਾ ਦੇ ਵਿੱਚ ਇਹ ਆਪਣਾ ਹਲਕਾ ਜਿਤਾ ਸਕੇ, ਹੁਣ ਕਿਵੇਂ ਜਿੱਤਣਗੇ?
ਦੇਖੋ ਕਿ ਕੋਈ ਵੀ ਜਿਹੜਾ ਕੰਮ ਹੁੰਦਾ ਨਾ, ਕਿਸੇ ਨੂੰ ਦੂਜੇ ਬਾਰੇ ਗੱਲ ਕਰਨ ਤੋਂ ਪਹਿਲੇ ਆਪਣੇ ਬਾਰੇ ਝਾਂਤੀ ਮਾਰਨੀ ਚਾਹੀਦੀ ਹੈ। ਪਹਿਲੀ ਗੱਲ ਕਿ ਆਪਣੇ ਬਾਰੇ ਦੇਖੋ, ਤੁਸੀਂ ਕੀ ਹੋ, ਕੀ ਕੰਮ ਕੀਤੇ, ਕੀ ਕਰਨੇ ਨੇ। ਇਹ ਮੇਰਾ ਕੰਮ ਮੈਂ ਦੋ ਵਾਰੀ ਹਾਰਿਆ ਵਾਂ, ਮੈਨੂੰ ਲੋਕ ਪਸੰਦ ਕਰਦੇ ਨੇ, ਨਹੀਂ ਕਰਦੇ, ਇਹ ਜਨਤਾ ਟਾਈਮ ਆਉਣ ਤੇ ਦੱਸੇਗੀ ਨਾ। ਇਹ ਕਿਸੇ ਦੇ ਕਹਿਣ ਦੇ ਨਾਲ ਥੋੜ੍ਹਾ ਮੈਨੂੰ ਲੋਕਾਂ ਨੇ ਪਸੰਦ ਕਰਨਾ ਜਾਂ ਮੈਨੂੰ ਪਸੰਦ ਨਹੀਂ ਕਰਨਾ। ਇਹ ਮੇਰਾ ਆਪਣਾ ਕਿਰਦਾਰ ਹੈਗਾ। ਮੈਂ ਪੱਚੀ ਸਾਲ ਤੋਂ ਇਸ ਇਲਾਕੇ ਦੇ ਵਿੱਚ ਸੇਵਾ ਕਰਦੇ ਆਏ ਹਾਂ ਔਰ ਅਸੀਂ ਇਸ ਇਲਾਕੇ ਦੇ ਵਿੱਚ ਲਗਾਤਾਰ ਵਿਚਰਦੇ ਰਹੇ ਹਾਂ ਔਰ ਮੈਂ ਸਾਰੇ ਇਲਾਕੇ ਦੇ ਗਲੀ ਮੁਹੱਲੇ, ਘਰ, ਸਾਥੀਆਂ ਨੂੰ ਚੰਗੀ ਤਰ੍ਹਾਂ ਜਾਣਦਾ। ਉਹ ਜਿਹੜੇ ਆਦਮੀ ਨੂੰ ਲੋਕਾਂ ਨੇ ਪੰਜ ਸਾਲ ਬਾਅਦ ਚੁਣਿਆ ਸੀ, ਅਗਰ ਉਹ ਦੋ ਸਾਲਾਂ ਬਾਅਦ ਹੀ ਅਸਤੀਫਾ ਦੇ ਕੇ ਚਲੇ ਜਾਂਦਾ ਹੈਗਾ, ਜਨਤਾ ਨਾਲ ਧੋਖਾ ਕਰਦਾ, ਕਿਆ ਅੱਛੀ ਗੱਲ ਹੈਗੀ ਹੈ? ਸੋ ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਸਾਨੂੰ ਹਮੇਸ਼ਾ ਆਪਣੀ ਜ਼ਿੰਮੇਵਾਰੀ ਬਖੂਬੀ ਨਿਭਾਉਣੀ ਚਾਹੀਦੀ ਹੈ ਔਰ ਕਿਸੇ ਤੇ ਇਲਜ਼ਾਮ ਛੀਟਾਕਸ਼ੀ ਕਰਨ ਤੋਂ ਪਹਿਲਾਂ ਸਾਨੂੰ ਆਪਣੀ ਗੱਲ ਕਰਨੀ ਚਾਹੀਦੀ ਹੈ। ਸੋ ਮੈਂ ਆਪਣੀ ਗੱਲ ਕਰ ਰਿਹਾ ਕਿ ਮੈਂ ਪੱਚੀ ਸਾਲਾਂ ਤੋਂ ਇਸ ਇਲਾਕੇ ਦੀ ਸੇਵਾ ਕਰ ਰਿਹਾ ਔਰ ਮੈਂ ਸਾਰੇ ਇਲਾਕੇ ਨੂੰ ਭਲੀ ਭਾਂਤੀ ਜਾਣਦਾ ਵਾਂ ਔਰ ਅੱਜ ਮੈਨੂੰ ਨਜ਼ਰ ਆ ਰਿਹਾ, ਸਾਫ਼ ਮੈਂ ਮਹਿਸੂਸ ਕਰ ਰਿਹਾ ਕਿ ਸਾਰੇ ਪਾਸੇ ਅੱਜ ਇੱਕੋ ਹੀ ਆਵਾਜ਼ ਚੱਲ ਰਹੀ ਹੈ ਕਿ ਲੋਕੀ ਜਿਹੜੇ ਹੈਗੇ ਨੇ ਨਸ਼ੇ ਤੋਂ, ਇਸ ਇਲਾਕੇ 'ਚ ਵੈਸਟ ਵਿੱਚ ਬਹੁਤ ਬੁਰਾਈਆਂ ਨੇ, ਧੱਕਾ ਹੋ ਰਿਹਾ, ਨਕਲੀ ਪਰਚੇ ਕਰਾਏ ਗਏ, ਲੋਕਾਂ ਨੂੰ ਪਰੇਸ਼ਾਨ ਕੀਤਾ ਗਿਆ। ਅੱਜ ਲੋਕੀ ਇੱਕ ਨਵੇਂ ਅੱਛੇ ਉਮੀਦਵਾਰ ਦੀ ਤਲਾਸ਼ 'ਚ ਨੇ ਔਰ ਇਸ ਕਰਕੇ ਹੁਣ ਅੱਜ ਆਮ ਆਦਮੀ ਪਾਰਟੀ ਨੇ ਮੈਨੂੰ ਮੌਕਾ ਦਿੱਤਾ ਹੈ ਔਰ ਮੈਂ ਜਾਵਾਂਗਾ। ਇਹ ਜਨਤਾ ਦੇਖੇਗੀ ਮੇਰੇ ਬਾਰੇ, they will decide. ਔਰ ਮੈਂ ਜਨਤਾ ਨੂੰ ਪਹਿਲਾਂ ਓਪਨ ਕਹਿ ਰਿਹਾ ਵਾਂ ਕਿ ਜਿਹੜਾ ਅੱਛਾ ਉਮੀਦਵਾਰ ਹੈਗਾ, ਜਿਹੜਾ ਅੱਛੇ ਕੰਮ ਕਰਦਾ, ਜਿਨ੍ਹਾਂ ਦੇ ਜਨਤਾ ਉਮੀਦ ਕਰ ਸਕਦੀ ਹੈ ਕਿ ਸਾਡੇ ਕੰਮ ਕਰੇਗਾ, ਉਹਦਾ ਟਰੈਕ ਰੇਟ ਦੇ ਰੇਟ ਦੇਖ ਕੇ ਉਹਨੂੰ ਵੋਟ ਪਾਓ।
ਬਾਤ ਜ਼ਰੂਰ ਕਰਨਾ ਚਾਹੂੰਗਾ। ਸ਼ੀਤਲ ਅਗਰਾਲ ਹੋਰੀ ਕਹਿੰਦੇ ਨੇ ਕਿ ਬਈ ਆਮ ਆਦਮੀ ਪਾਰਟੀ ਸਿਰਫ ਜਿਹੜੀ ਹੈਗੀ ਉਹ ਵਾਅਦੇ ਕਰਦੀ ਹੈ, ਵਾਅਦੇ ਵਾਅਦੇ ਨੇ ਉਹ ਖੋਖਲੇ ਨੇ, ਕੋਈ ਵੀ ਕੰਮ ਜਿਹੜਾ ਹੈਗਾ ਉਹ ਨਹੀਂ ਕਰਦੀ, ਸਿਰਫ ਵਾਅਦੇ ਕਰਦੀ ਹੈ, ਕੰਮ ਕੋਈ ਨਹੀਂ ਕਰਦੀ, ਜਿਸ ਕਾਰਨ ਮੈਂ ਪਾਰਟੀ ਛੱਡੀ ਸੀਗੀ। ਹੁਣ ਜੇਕਰ ਕੋਈ ਵੀ ਆਮ ਆਦਮੀ ਪਾਰਟੀ ਤੋਂ ਜੇਕਰ ਬਣਦਾ ਵੀ ਹੈ, ਕੁਝ ਵੀ ਹੁੰਦਾ ਹੈ, ਕੰਮ ਤਾਂ ਫਿਰ ਵੀ ਨਹੀਂ ਹੋਣੇ ਹੈਗੇ ਆ। ਇਸ ਕਾਰਨ ਵੈਸਟ ਦੇ ਜਿਹੜੇ ਲੋਕ ਨੇ ਉਹ ਬੀਜੇਪੀ ਨੂੰ ਹੀ ਚੁਣਨਗੇ ਇਸ ਵਾਰ।
ਦੇਖੋ, ਵੱਲੋਂ ਮੈਂ ਖੜਾ ਹੋਇਆ ਸੀ ਬਾਈ ਦੇ ਵਿੱਚ, ਤੇ ਜੇ ਬੀਜੇਪੀ ਚੁਣਨਾ ਹੁੰਦਾ ਤਾਂ ਫਿਰ ਨਾ ਕਿਉਂ? ਇੱਕ ਨੰਬਰ ਦੋ, ਜੋ ਹੁਣ ਮਾਹੌਲ ਹੈਗਾ, ਮੈਂ ਤੁਹਾਨੂੰ ਅੱਗੇ ਵੀ ਕਿਹਾ ਹੈਗਾ ਕਿ ਪੰਜਾਬ ਦੀ ਜੋ ਜਨਤਾ ਹੈ ਉਹਨੂੰ ਪਤਾ ਹੈ ਕਿ ਅਗਰ ਜੋ ਸਰਕਾਰ ਮੌਜੂਦਾ ਹੋਏਗੀ ਉਹ ਹੀ ਕੰਮ ਕਰਾਏਗੀ। ਅਗਰ ਕੋਈ ਵਿਧਾਇਕ ਹੋ ਕੇ, ਐਮਐਲਏ ਹੋ ਕੇ ਕੰਮ ਨਹੀਂ ਕਰਾ ਸਕਿਆ, ਹਰ ਸਰਕਾਰ ਕੰਮ ਕਰਨਾ ਚਾਹੁੰਦੀ ਹੈ, ਕੰਮ ਕਰਦੀ ਹੈ। ਔਰ ਕਿਹੜੀ ਸਰਕਾਰ ਜਿਹੜੀ ਆਪਣੇ ਵਿਧਾਇਕ ਦਾ ਕੰਮ ਨਹੀਂ ਕਰਦੀ? ਕਰਦੀਆਂ ਨੇ। ਤੁਸੀਂ ਕੰਮ ਕਰਾਓ ਹੀ ਨਾ, ਤੁਸੀਂ ਕੰਮ ਕਰਾ ਹੀ ਨਾ ਪਾਓ ਤੇ ਤੁਸੀਂ ਕਹੋ ਸਰਕਾਰ ਕੰਮ ਨਹੀਂ ਕਰਦੀ, ਇਹ ਗਲਤ ਹੈਗਾ। ਜਨਤਾ ਸਭ ਜਾਣਦੀ ਹੈਗੀ ਏ, ਸਰਕਾਰ ਕੰਮ ਕਰਦੀ ਆਈ ਏ। ਬਾਨਵੇਂ ਵਿਧਾਇਕਾਂ ਨੇ ਨਹੀਂ, ਜੇ ਐਸੀ ਗੱਲ ਹੈ ਜਿਹਨੇ ਅਸਤੀਫਾ ਦਿੱਤਾ ਸਰਕਾਰ ਕੰਮ ਨਹੀਂ ਕਰਦੀ, ਫਿਰ ਬਾਨਵੇਂ ਵਿਧਾਇਕਾਂ ਨੇ ਕਿਉਂ ਅਸਤੀਫਾ ਦਿੱਤਾ?
ਜੇ ਸਰਕਾਰ ਵਿਧਾਇਕਾਂ ਦੇ ਕੰਮ ਨਹੀਂ ਕਰਦੀ, ਫਿਰ ਤੇ ਬਾਨਵੇਂ ਵਿਧਾਇਕਾਂ ਨੇ ਅਸਤੀਫਾ ਦੇ ਦੇਣਾ ਚਾਹੀਦਾ ਸੀ, ਇਹਨੇ ਇਕੱਲੇ ਨੇ ਕਿਉਂ ਦਿੱਤਾ? ਇਸ ਕਰਕੇ ਉਹ ਸਭ ਦੇ ਕੰਮ ਹੋ ਰਹੇ ਨੇ। ਅਗਰ ਇਹਦੇ ਕੰਮ ਨਹੀਂ ਸੀ ਹੁੰਦੇ, ਕੋਈ ਨਾ ਕੋਈ ਕਾਰਨ ਹੋਏਗਾ ਜਿਹਦੇ ਕਾਰਨ ਇਹਦੇ ਕੰਮ ਨਹੀਂ ਹੁੰਦੇ ਹੋਣੇ।
ਮੈਂ ਜ਼ਰੂਰ, ਕਿਉਂਕਿ ਜਦੋਂ ਤੁਸੀਂ ਬੀਜੇਪੀ ਛੱਡ ਆਮ ਆਦਮੀ ਪਾਰਟੀ ਦੇ ਵਿੱਚ ਗਏ ਸੀਗੇ, ਤੁਹਾਡੇ ਫਾਦਰ ਸਾਹਿਬ ਨੇ ਇੱਕ ਖਦਸ਼ਾ ਜਤਾਇਆ ਸੀਗਾ, ਇਹ ਚਰਚਾ ਵੀ ਬੜੀ ਚੱਲੀ ਸੀਗੀ ਕਿ ਚੁੰਨੀ ਲਾਲ ਭਗਤ ਹੋਰਾਂ ਨੇ ਆਪਣੇ ਬੇਟੇ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਹੁਣ ਜਦੋਂ ਟਿਕਟ ਮਿਲੀ, ਤੁਸੀਂ ਆਪਣੇ ਫਾਦਰ ਸਾਹਿਬ ਕੋਲ ਗਏ, ਉਹਨਾਂ ਨੇ ਸਭ ਤੋਂ ਪਹਿਲਾਂ ਤੁਹਾਡੇ ਨਾਲ ਕੀ ਵਾਰਤਾਲਾਪ ਕੀਤੀ ਜਾਂ ਫਿਰ ਤੁਸੀਂ ਜਾ ਰਹੇ ਹੋ?
ਸਭ ਤੋਂ ਪਹਿਲੇ ਜਿਹੜੇ ਸਾਡੇ ਪਰਿਵਾਰ ਬਾਰੇ ਜਾਣਦੇ ਨੇ, ਸਾਰੀ ਜਨਤਾ ਜਾਣਦੀ ਹੈਗੀ ਏ ਕਿ ਸਾਡੀ ਯੂਨਾਈਟ ਫੈਮਿਲੀ ਹੈਗੀ ਏ, ਅਸੀਂ ਇਕੱਠੇ ਰਹਿੰਦੇ ਹੈਗੇ ਹਾਂ ਔਰ ਅਸੀਂ ਹਮੇਸ਼ਾ ਜੁਆਇੰਟ ਫੈਮਿਲੀ ਵਾਂਗਰ ਰਹਿੰਦੇ ਹਾਂ। ਔਰ ਮੈਂ ਰੋਜ਼ ਆਪਣੇ ਪਿਤਾ ਜੀ ਕੋਲ ਬੈਠ ਕੇ, ਕਿਉਂਕਿ ਅਸੀਂ ਇਕੱਠੇ ਹੀ ਰਹਿੰਦੇ ਹੈਗੇ ਹਾਂ, ਉਹ ਸਾਡੇ ਕੋਲ ਰਹਿੰਦੇ ਨੇ। ਹਰ ਪਰਿਵਾਰ ਦਾ ਆਪਣਾ ਅਲੱਗ-ਅਲੱਗ ਘਰ ਹੁੰਦੇ ਨੇ, ਜਿੰਨੇ ਬੇਟੇ ਹੁੰਦੇ ਨੇ ਉਹਨਾਂ ਦੇ ਘਰ ਕਦੇ ਫਾਦਰ ਜੋ ਓਲਡ ਪੇਰੈਂਟਸ ਨੇ ਕਦੇ ਕਿਤੇ ਰਹਿੰਦੇ ਨੇ, ਕਦੇ ਕਿਤੇ ਰਹਿੰਦੇ ਨੇ। ਔਰ ਮੈਂ ਲੰਬਾ ਸਮਾਂ ਲਗਾਤਾਰ ਉਹਨਾਂ ਦੇ ਨਾਲ ਰਹਿੰਦਾ ਹਾਂ, ਅੱਜ ਵੀ ਰਹਿ ਰਿਹਾ। ਸੋ ਇਸ ਕਰਕੇ ਮੇਰੇ ਪਿਤਾ ਜੀ ਜਿਹੜੇ ਹੈਗੇ ਨੇ ਉਹ ਮੇਰੇ ਨਾਲ ਲੱਗੇ ਨੇ। ਉਹਨਾਂ ਕਈ ਵਾਰੀ ਬਾਈਟ ਵੀ ਪਾਈ ਹੈਗੀ ਏ, ਉਹਨਾਂ ਨੇ ਮਤਲਬ ਕਿ ਇਹਨਾਂ ਨੇ ਉਹਨਾਂ ਦੇ ਬੋਰਡ ਲਵਾਏ, ਫਲੈਕਸ ਲਵਾਏ, ਉਹਨਾਂ ਨੇ ਸਰਕਾਰ ਨੂੰ ਕਹਿ ਕੇ ਲਿਖ ਕੇ ਸ਼ਿਕਾਇਤ ਕਰਕੇ ਉਤਾਰ ਦਿੱਤੇ ਕਿ ਮੇਰੇ ਬੋਰਡ ਜਿਹੜੇ ਹੈਗੇ ਨੇ ਤੁਸੀਂ ਨਾ ਲਗਾਓ, ਮੇਰਾ ਬੇਟਾ ਆਮ ਆਦਮੀ ਪਾਰਟੀ ਦਾ ਇਲੈਕਸ਼ਨ ਲੜ ਰਿਹਾ ਹੈਗਾ, ਤੇ ਉਹਨਾਂ ਨੇ ਅਪੀਲ ਕੀਤੀ ਉਹਨਾਂ ਨੂੰ ਵੋਟ ਪਾਏ ਜਾਣ।
ਭਗਤ ਪਰਿਵਾਰ ਐਤਕੀ ਤੁਹਾਡਾ ਸਾਥ ਦੇਵੇਗਾ ਪੂਰਾ?
ਕਿਹੜਾ ਭਗਤ ਪਰਿਵਾਰ?
ਐਤਕੀ ਜੋ ਭਗਤ ਬਰਾਦਰੀ ਜੋ ਹੈਗੀ ਹੈ ਵੈਸਟ ਦੇ ਵਿੱਚ, ਕਿਉਂਕਿ ਤਿੰਨ ਵਾਰ ਤੁਹਾਡੇ ਪਿਤਾ ਸ਼੍ਰੀ ਜਿਹੜੇ ਹੈਗੇ ਨੇ ਉਹ ਜਿੱਤੇ ਹੈਗੇ ਨੇ, ਭਗਤ ਬਰਾਦਰੀ ਹੋਰਾਂ ਦਾ ਕਾਫੀ ਜਿਹੜਾ ਹੈਗਾ ਉਹ ਪ੍ਰੋਪਰ ਤਰੀਕੇ ਦੇ ਨਾਲ ਸਮਰਥਨ ਰਿਹਾ। ਇਸ ਵਾਰ
ਸਾਨੂੰ ਕੋਈ ਵੀ ਉਮੀਦਵਾਰ ਕੋਈ ਵੀ ਉਮੀਦਵਾਰ ਕਿਸੇ ਪਾਰਟੀਕੂਲਰ ਜਨਸੰਖਿਆ, ਕਿਸੇ ਪਾਰਟੀਕੂਲਰ ਜਾਤੀ ਦੇ ਨਾਲ ਨਹੀਂ ਜਿੱਤਦਾ ਹੈਗਾ। ਜਦ ਤੱਕ ਕਿਸੇ ਉਮੀਦਵਾਰ ਨੂੰ ਸਾਰੀਆਂ ਵੋਟਾਂ ਨਹੀਂ ਪੈਂਦੀਆਂ ਹੈਗੀਆਂ, ਉਹ ਜਿੱਤਦਾ ਹੈਗਾ। ਸੋ ਸਾਡਾ ਆਧਾਰ, ਸਾਡਾ ਮੇਲ ਜੋਲ ਸਭ ਦੇ ਨਾਲ ਹੈਗਾ। ਸੋ ਸਭ ਦੇ ਨਾਲ ਸਾਡਾ ਵਿਚਾਰ ਹੈ, ਸਾਡੇ ਵੱਲ ਸਾਰੇ ਇੱਕੋ ਜਿਹੇ ਨੇ, ਚਾਹੇ ਹਿੰਦੂ, ਸਿੱਖ, ਈਸਾਈ, ਮੁਸਲਿਮ, ਸਾਰੇ ਭਾਈ ਭਾਈ ਅਸੀਂ ਹੈਗੇ ਹਾਂ ਔਰ ਸਭ ਨਾਲ ਮੇਰਾ ਪਿਆਰ ਹੈਗਾ ਸਾਡੇ ਪਰਿਵਾਰ ਦਾ। ਅਸੀਂ ਲੰਬਾ ਸਮਾਂ ਵੀਹ ਪੱਚੀ ਸਾਲ ਤੋਂ ਸਾਰਿਆਂ ਦੀ ਸੇਵਾ ਕੀਤੀ ਹੈ ਔਰ ਅੱਗੋਂ ਵੀ ਕਰਨੀ ਹੈ। ਸੋ ਮੈਂ ਇੱਕ ਵਾਰੀ ਫੇਰ ਜਨਤਾ ਨੂੰ ਅਪੀਲ ਕਰਾਂਗਾ ਕਿ ਮਿਹਰਬਾਨੀ ਕਰਕੇ ਜਿਹਦੀ ਸਰਕਾਰ ਹੈ, ਅਗਰ ਤੁਸੀਂ ਕੰਮ ਕਰਾਉਣੇ ਨੇ ਆਪਣੇ ਵਿਕਾਸ ਦੇ, ਤਾਂ ਕੇਵਲ ਤਾਂ ਕੇਵਲ ਆਮ ਆਦਮੀ ਪਾਰਟੀ ਦਾ ਵਿਧਾਇਕ ਹੋਏਗਾ, ਤੁਹਾਡੇ ਕੰਮ ਹੋਣਗੇ। ਦੂਜਾ ਕੋਈ ਵੀ ਜਿਹੜਾ ਹੈਗਾ, ਪਹਿਲਾਂ ਵੀ ਤੁਸੀਂ ਦੇਖਿਆ ਹੋਵੇਗਾ, ਜਿਹੜੀਆਂ other than government M L ਹੁੰਦੇ ਨੇ, ਉਹਦੀ ਕੋਈ ਸੁਣਵਾਈ ਨਹੀਂ, ਕੋਈ ਸਰਕਾਰੀ ਦਰਬਾਰੇ ਉਹਨਾਂ ਨੂੰ ਕੋਈ ਨਹੀਂ ਪੁੱਛਦਾ ਔਰ ਉਹ ਘਰ ਬਹਿ ਕੇ ਆਰਾਮ ਕਰ ਰਹੇ ਨੇ। ਅਗਰ ਆਪਣੇ ਕੰਮ ਕਰਾਉਣੇ ਨੇ, ਵਿਕਾਸ ਕਰਾਉਣਾ ਹੈਗਾ, ਤੇ ਤੁਸੀਂ ਕੇਵਲ ਤਾਂ ਕੇਵਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਓ।
ਆਖਰੀ ਸਵਾਲ ਮੇਰਾ ਹੈਗਾ ਹੈ, ਸ਼ੀਤਲ ਅਗਰਾਲ ਹੋਰੀ ਇਲਜ਼ਾਮ ਲਗਾਉਂਦੇ ਨੇ ਜਾਂ ਫਿਰ ਇੱਕ ਪ੍ਰੈਸ ਕਾਨਫਰੰਸ ਹੋਈ, ਉਸ ਦੇ ਵਿੱਚ ਵੀ ਕਹਿੰਦੇ ਪਏ ਨੇ ਕਿ ਬਈ ਆਮ ਆਦਮੀ ਪਾਰਟੀ ਨੂੰ ਗਰੀਬ ਘਰ ਦਾ ਬੰਦਾ ਨਹੀਂ ਲੱਭਿਆ, ਕਰੋੜਾਪਤੀ ਨੂੰ ਟਿਕਟ ਦੇ ਦਿੱਤੀ ਹੈਗੀ ਹੈ।
ਦੇਖੋ, ਮੈਂ ਇੱਕ ਮਜ਼ਦੂਰ ਦਾ ਬੇਟਾ ਵਾਂ। ਮੇਰੇ ਪਿਤਾ ਜੀ ਨੇ ਫੈਕਟਰੀ 'ਚ ਕੰਮ ਕਰਕੇ ਅੱਜ ਤੋਂ ਸੱਠ ਸਾਲ ਪਹਿਲੇ ਕੰਮ ਸ਼ੁਰੂ ਕੀਤਾ। ਅਸੀਂ ਮਿਹਨਤ ਕਰਦੇ ਕਰਦੇ ਹੋਏ ਅੱਜ ਰਿਲਾਇੰਸ ਵਾਲਾ ਜੋ ਹੈ ਅੰਬਾਨੀ, ਅੱਜ ਉਹਦੇ ਉਹਦੇ ਪਿਤਾ ਜੀ ਪੈਟਰੋਲ ਪੰਪ 'ਤੇ ਕੰਮ ਕਰਦੇ ਸੀ। ਅੱਜ ਜੋ ਅੰਬਾਨੀ ਸਾਹਿਬ ਦੁਨੀਆ ਦੇ ਸਭ ਤੋਂ ਅਮੀਰ ਆਦਮੀ ਨੇ, ਤੇ ਉਹਨਾਂ ਨੂੰ ਕੀ ਕਿਹਾ ਜਾਏਗਾ ਕਿ ਬਈ ਤੁਸੀਂ ਉਹ ਕਿਉਂ ਅਮੀਰ ਹੈਗੇ ਹੋ? ਅਸੀਂ ਅਮੀਰ ਨਹੀਂ ਹੈਗੇ, ਅਸੀਂ ਆਮ ਆਦਮੀ ਹੈਗੇ ਹਾਂ। ਅਸੀਂ ਕੋਈ ਕੋਈ ਸਪੈਸ਼ਲ ਨਹੀਂ। ਉਹ ਤੇ ਹੁਣ ਪਤਾ ਨਹੀਂ ਉਹਦੀਆਂ ਪ੍ਰਾਪਰਟੀਆਂ ਹੋ ਸਕਦਾ ਮੇਰੇ ਨਾਲੋਂ ਵੀ ਜ਼ਿਆਦਾ ਹੋਣ, ਹੋ ਸਕਦਾ ਹੈ ਉਹਦੇ ਕੋਲ ਪ੍ਰਾਪਰਟੀਆਂ ਮੇਰੇ ਨਾਲੋਂ ਵੀ ਜ਼ਿਆਦਾ ਹੋਣ। ਤੇ ਜਿਹੜਾ ਕਹਿੰਦਾ ਕਿ ਮੈਂ ਅਮੀਰ ਹਾਂ, ਕਿਸੇ ਟਾਈਮ ਗਰੀਬ ਅਮੀਰ ਨਾਲੋਂ ਜ਼ਿਆਦਾ ਅਮੀਰ ਹੁੰਦਾ ਤੇ ਕਹਿੰਦਾ ਮੈਂ ਗਰੀਬ ਹਾਂ। ਇੱਦਾਂ ਦੇ ਤੁਸੀਂ ਬਹੁਤ ਕੇਸ ਦੇਖੇ ਹੋਣਗੇ। ਇਸ ਕਰਕੇ ਭਰਾ ਮੇਰਿਓ, ਮੈਂ ਇੱਕ ਨਾਰਮਲ ਆਦਮੀ ਹੈਗਾ ਤੇ ਮੈਂ ਕੋਈ ਖਾਸ ਆਦਮੀ ਨਹੀਂ ਹੈਗਾ। ਇਸ ਕਰਕੇ ਸਾਨੂੰ ਕਿਸੇ ਤੇ ਇਲਜ਼ਾਮ ਲਗਾਉਣਾ, ਕੋਈ ਇਹ ਹੈ, ਕੋਈ ਉਹ ਹੈ, ਆਪਣੀ ਗੱਲ ਕਰੋ। ਇਲੈਕਸ਼ਨ ਹੋ ਰਿਹਾ ਇੱਥੇ, ਇਲੈਕਸ਼ਨ ਦੀ ਗੱਲ ਕਰੋ। ਮੈਨੂੰ ਜਨਤਾ ਜਿਹੜੀ ਹੈਗੀ ਏ, ਜਿਹੜੇ ਉਮੀਦਵਾਰ ਨੂੰ ਪਸੰਦ ਕਰੇਗੀ ਜਨਤਾ ਵੋਟ ਪਾਏਗੀ। ਸਿੰਪਲ ਗੱਲ ਹੈ। ਅਸੀਂ ਸਭ ਨੇ ਅਰਦਾਸ ਕਰਨੀ ਹੈ, ਬੇਨਤੀ ਕਰਨੀ ਹੈ, ਉਹ ਮੈਂ ਵੀ ਕਰਨੀ ਹੈ, ਉਹ ਵੀ ਕਰਨ, ਲੋਕਾਂ ਕੋਲ ਵੋਟਾਂ ਮੰਗਣ, ਜਿਹਦੀ ਮਰਜ਼ੀ ਹੋਏਗੀ ਪਾਉਣਗੇ, ਨਹੀਂ ਨਹੀਂ ਪਾਉਣਗੇ।
ਮੇਨ ਮੁੱਦਿਆਂ ਮੇਨ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਜਿਹੜਾ ਹੈਗਾ ਉਸ ਚੋਣ ਚੋਣ ਮੈਦਾਨ ਦੇ ਵਿੱਚ ਉਤਰੋਗੇ?
ਜਿਹੜੇ ਮੌਜੂਦਾ ਲੋਕਾਂ ਦੀ ਜਨਤਾ ਦੇ ਆਮ ਮੁੱਦੇ ਹੈਗੇ ਨੇ, ਉਹਨਾਂ ਨੂੰ ਆਪਾਂ ਲੈ ਕੇ ਨਿਕਲਾਂਗੇ। ਜਿਵੇਂ ਸੀਵਰੇਜ ਹੈ, ਵਾਟਰ ਸਪਲਾਈ ਹੈ, ਸਟਰੀਟ ਲਾਈਟ ਹੈ, ਉਹ ਸਾਰੀਆਂ ਸਹੂਲਤਾਂ ਜਿਹੜੀਆਂ ਮੁੱਢਲੀ ਸਹੂਲਤਾਂ ਨੇ ਅਸੀਂ ਪੂਰੀਆਂ ਕਰਾਂਗੇ, ਕਿਉਂਕਿ ਜਿਹੜੇ ਕੰਮ ਪਹਿਲਾਂ ਨਹੀਂ ਹੋ ਸਕੇ ਅਸੀਂ ਕਰਾਵਾਂਗੇ। ਮੈਨੂੰ ਪੂਰਾ ਯਕੀਨ ਹੈ ਕਿ ਜਨਤਾ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਮਿਲਾ ਕੇ ਚੱਲਾਂਗੇ, ਦਿਨ ਰਾਤ ਉਹਨਾਂ ਦੀ ਸੇਵਾ ਕਰਾਂਗੇ ਔਰ ਜਨਤਾ ਨੂੰ ਸਾਡੇ ਕੋਲ ਜਿਵੇਂ ਪਹਿਲੇ ਕੋਈ ਸਮੱਸਿਆ ਨਹੀਂ ਸੀ ਹੈਗੀ, ਉੱਦਾਂ ਹੀ ਹੁਣ ਕੋਈ ਸਮੱਸਿਆ ਨਹੀਂ ਹੋਏਗੀ। ਤੁਹਾਡਾ ਬਹੁਤ ਬਹੁਤ ਧੰਨਵਾਦ।